ਮੈਂ ਤਰਸੇਮ ਕੁਮਾਰ, ਸੁੰਦਰ ਨਗਰ ਗਲੀ ਨੰਬਰ 9 ਸੀ ਦੇ ਵਿੱਚ ਰਹਿਣਾ। ਕੱਲ ਦੁਪਹਿਰੇ 3:30 ਵਜੇ ਇੱਕ ਕੋਈ ਸ਼ਖਸ ਆਇਆ, ਜਿਹਦੀ ਫੋਟੋ ਕੈਮਰੇ 'ਚ ਆਈ ਹੈ। ਉਹ ਮੇਰੀ ਐਕਟਿਵਾ ਚੁੱਕ ਕੇ ਲੈ ਗਿਆ। ਮਿੰਟ 'ਚ ਉਹਨੇ ਐਕਟਿਵਾ ਖੜੀ ਆ ਤੇ ਨਾਲ ਹੀ ਚੁੱਕ ਕੇ ਗਾਂਹ ਗਿਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਸ਼ਖਸਾਂ ਨੂੰ ਨੱਥ ਪਾਈ ਜਾਵੇ ਤੇ ਜਿਹੜੇ ਮੈਂ ਇਹਦੀ ਰਿਪੋਰਟ ਸ਼ਿਵਾਲਾ ਚੌਂਕੀ 'ਚ ਲਿਖਾ ਚੁੱਕਾ ਆ। ਮੈਂ ਤਰਸੇਮ ਕੁਮਾਰ, ਸੁੰਦਰ ਨਗਰ ਗਲੀ ਨੰਬਰ 9 ਸੀ ਦੇ ਵਿੱਚ ਰਹਿਣਾ। ਕੱਲ ਦੁਪਹਿਰੇ 3:30 ਵਜੇ ਇੱਕ ਕੋਈ ਸ਼ਖਸ ਆਇਆ, ਜਿਹਦੀ ਫੋਟੋ ਕੈਮਰੇ 'ਚ ਆਈ ਹੈ। ਉਹ ਮੇਰੀ ਐਕਟਿਵਾ ਚੁੱਕ ਕੇ ਲੈ ਗਿਆ। ਮਿੰਟ 'ਚ ਉਹਨੇ ਐਕਟਿਵਾ ਖੜੀ ਆ ਤੇ ਨਾਲ ਹੀ ਚੁੱਕ ਕੇ ਗਾਂਹ ਗਿਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਸ਼ਖਸਾਂ ਨੂੰ ਨੱਥ ਪਾਈ ਜਾਵੇ ਤੇ ਜਿਹੜੇ ਮੈਂ ਇਹਦੀ ਰਿਪੋਰਟ ਸ਼ਿਵਾਲਾ ਚੌਂਕੀ 'ਚ ਲਿਖਾ ਚੁੱਕਾ ਆ।
ਸੁੰਦਰ ਨਗਰ ਗਲੀ ਨੰਬਰ 9 ਸੀ, ਦਿਨ ਦਿਹਾੜੇ ਐਕਟਿਵਾ ਚੋਰੀ ਕਰਦਾ ਹੋਇਆ ਇਹ ਸ਼ਖਸ। ਜਿਸ ਕਿਸੇ ਨੂੰ ਵੀ ਦਿਸੇ, ਉਹ ਜਾਗਰੂਕ ਹੋਵੇ ਤੇ ਇਸ ਦਾ ਸਿੱਧਾ ਥਾਣੇ ਰਿਪੋਰਟ ਦੇਵੇ।